ਉਹ ਹੁੰਦੇ ਨਹੀਂ ਜਿਹੜੇ ਬਣਾ ਬਣਾ ਪੀਂਦੇ ਸਰਵਰ ਪਈਆਂ ਜਾਂਦੀਆਂ ਜੀ ਸਿੰਘ ਜੀ ਆ ਦੇ ਲੋ ਚੂੜੀਆਂ ਦੇ ਸੰਗੂਠ ਸੰਧਾਰ ਲਾ ਲਓ ਦੇਖ ਲੈ ਕਟਾਫਾਂ ਦੀ ਜੀ ਸਿੰਘ ਜੀ ਤੇ ਤਾਂ ਸਾਹ ਨਹੀਂ ਹੁੰਦੇ ਨਹੀਂ ਆਹ ਪੇਪਰ ਵੇ ਜਿਹੜੇ ਬਣਾ ਬਣਾ ਪੀਂਦੇ ਆ ਤਾਂ ਬਿਲਕੁਲ ਆ ਦੇਖੋ ਜੀ ਆ ਜੀ ਇਹ ਕਹਾਤਾ ਪੇਪਰ ਹੈ ਇਹ ਆ ਦੇਖੋ ਬਾਹਰ ਜੱਟਾਂ ਦੀ ਜੁਵੇਂ ਮਾਣੇ ਕਰਕੇ ਦੇਖੋ ਸੰਤਰ ਮੰਤਰੀ ਦਿੱਤੇ ਹੋਏ ਨੇ ਹੋਰ ਉਹਨੇ ਡੂਨੇ ਮਾਣ ਕੀਤੇ ਬਾਈ ਇਹ ਗਾਣੇ ਡੂਨੇ ਮਾਣੇ ਗੁਰੂ ਘਰ ਚ ਗਰੰਟੀ ਸਾਈਡ ਦੀ ਸੇਵਾ ਨਭਉਦਾ ਕਹਿੰਦਾ ਮੇਤੋ ਉਲਟੋ ਕੇ ਕਰਦਾ ਇਹ ਕੰਮ ਤੇ ਸ਼ਰੇਆਮ ਸੇਵਾ ਦੀ ਆਪ ਜੀ ਆਪਾ ਕਰਮਾਂ ਤੇ ਉਹਦੇ ਮਾਜੂਦ ਉਹ ਕਹਿੰਦਾ ਅੱਜ ਇਹਨਾਂ ਨੇ ਨਾ ਗੁਰੂ ਘਰ ਨੂੰ ਗੁੱਲਕ ਬਣਾ ਰੱਖਿਆ ਪੈਸੇ ਕਮਾਉਣ ਦਾ ਜਰੀਆ ਉੱਪਰ ਉੱਤਰ ਤੇ ਲਾ ਕੇ ਥੰਦੋ ਲਾ ਕੇ ਜੇ ਸਿੱਧਾ ਵਿੱਚ ਨਹੀਂ ਰਹਿਣੇ ਚਾਹੀਦੇ ਆਪਣੀਆਂ ਨੇ ਐ ਜੀ ਪੀ ਸੀ ਕਮੇਟੀ ਤੋਂ ਮੇਵਾੜਾ ਫਤੇਗੜ ਸਾਹਿਬ ਤੋਂ ਇਹਨਾਂ ਨੂੰ 5-7 ਸੂਕ ਮਿਲੇ ਕਿੱਥਾਂ ਆ ਗਏ ਯਾਰ ਬਹੁਤ ਜੀ ਮੇਰੀ ਪ੍ਰਮੁਖਤ ਦੇ ਜਿਵੇਂ ਟੋਟੇ ਲਾਤੀਆਂ ਦੇ ਵਿੱਚ ਇਹ ਕੁਝ ਚੱਲ ਰਿਹਾ ਆ ਦੇਖੋ ਸਲਾਗਰ ਦੀ ਮੰਤਰ ਉੱਤਰ ਦੇ ਠੀਕਾ ਇੱਥੇ ਆ ਦੇਖੋ ਭਾਈ ਇਹ ਮੰਤਰ ਉੱਤਰ ਕੀ ਬੋਲਦੇ ਨੇ ਮੰਤਰ ਮੰਤਰ ਆ ਦੇਖੋ ਕੀ ਤੰਤਰ ਮਾਤਰ ਲੈ ਕੇ ਰੱਖੇ ਹੋਏ ਇਹਨਾਂ ਦੇ ਦੇ ਲੋਤੇ ਹੁਣ ਤੁਸੀਂ ਆਹ ਦਾ ਇਹਨਾਂ ਨੂੰ ਸਰੂਪ ਰੱਖਣ ਦਾ ਹੱਕ ਹੈਗਾ ਕੋਈ ਇੱਕ ਰੂਪ ਇੱਥੇ ਨਹੀਂ ਰਹਿਣੇ ਚਾਹੀਦੇ ਫਤੇਗੜ ਸਾਹਿਬ ਅਸੀਂ ਹੁਣ ਗੱਲ ਕਰਦੇ ਆ ਜੇ ਤਾਂ ਉਹਨਾਂ ਨੇ ਦਿੱਤੇ ਨੇ ਸਰੂਪ ਇਹ ਕਹਿੰਦਾ ਮੈਂ ਫਤੇਗੜ ਸਾਹਿਬ ਤੋਂ ਲਿਆਉਂਦੇ ਨੇ ਹੱਲ ਕੀਤਾ ਵੀਰੇ ਸੱਟ ਨਾ ਮਾਰਿਆ ਨਹੀਂ ਕਰਿਆ ਛੋੜਾ ਮੈਨੇ ਛੋੜਾ ਛੋੜੇ ਦੇਖਿਆ ਲੈ ਨੂੰ ਆ ਵੀਰੇ ਨਾ ਕਰਦੀ ਨਕਲੀ ਨਕਲੀ ਵਿਆਹ ਕਰਦਾ ਸਾਲਾ ਉਹ ਤੇਰੇ ਮੇਰੇ ਬੋਤਲਾਂ ਰੱਖੀਆਂ ਉਹ ਕਹਿੰਦਾ ਵੀ ਸਾਡੇ ਮੁੰਡੇ ਨੇ ਬਾਣਾ ਪਾਇਆ ਵਾ ਆ ਬਾੜਗਾਲ ਸਿੰਘਾਂ ਕੰਮ ਕਰਦੇ ਨੇ ਤੇ ਨਾਮ ਦਾ ਕੋਈ ਉਹ ਦੇਖੋ ਨਾ ਲਈ ਜਾਈ ਇਹਨਾਂ ਉਹ ਦੇਖੋ ਨਿੱਕ ਪੀੜੀਆਂ ਸੁਟਾਂ ਮੜੇ ਜਿਗੂ ਨਿੱਕ ਨਿੱਕ ਆਹ ਉਹ ਦੇਖੋ ਉਹ ਦੇਖੋ ਬੀੜੀਆਂ ਸੁਟਾਂ ਜਾਂ ਦੇਖਣੀਆਂ ਹੱਥਾਂ ਨੂੰ ਲੈ ਲੈ ਪੁੱਤ ਹੱਥ ਨਹੀਂ ਲੱਗਿਆ ਕਰਦੇ ਨਹੀਂ ਖੇਣੀ ਸੈਕਟਰ ਤਾਂ ਦੇਤਾ ਹੋਂਡੀਆਂ ਦਾ ਮਤਰਾ ਹਾਰਕ ਹੁੰਦਾ ਕੰਦੇ ਲੰਮਾ ਤੇ ਉਹ ਸਾਰਾ ਕੁਝ ਨਿਕਲ ਰਿਆ ਗਏ ਦੇ ਚੋਂ ਦੇਖ ਇਹਨੂੰ ਕੀ ਹੈ ਤੇ ਸਾਰਾ ਫੋਨੇ ਕਪੜੇ ਇਹਦੇ ਚੱਕੇ ਸਾਰੇ ਪਤਾ ਨਹੀਂ ਰੱਖੀ ਉਹ ਉਹ ਕੌਲੀ ਦੀ ਗੱਡ ਸੈਕਟਾ ਜੀ ਆ ਦੇਖੋ ਜੇ ਕਹਿੰਦੇ ਨੇ ਕਿ ਇਹਨੇ ਧਾਰਤੀਆਂ ਤੇ ਪੀਕੇ ਰੱਖੀ ਹੋਈਆਂ ਉਹ ਜੀ ਐਮ ਐ ਰਿਸੀ ਜੀ ਪ੍ਰੋਗਰਾਮ ਉੱਥੇ ਜਿਹੜਾ ਚੱਲਦੇ ਸੀ ਉਹ ਮਨਮਤ ਦੇ ਆਧਾਰ ਤੇ ਚੱਲਦੇ ਸੀ ਸਾਰਾ ਕੁਝ ਗੁਰਮਤ ਨੂੰ ਵਿਚਾਰ ਕੇ ਤੇ ਮਨਮਤ ਨੂੰ ਮੁੱਖ ਰੱਖ ਕੇ ਚੱਲਦੇ ਸੀ ਤੇ ਜਿਹੜੇ ਜੋ ਮਰੇ ਸੀ ਬੀਡੀਆਂ ਸਿਕਟਾਂ ਤਬਾਕੂ ਤੇ ਸ਼ਰਾਬ ਦੀਆਂ ਬੀਰਾਂ ਦੀਆਂ ਬੋਤਲਾਂ ਤੇ ਚਿੰਦਾ ਕਾਰਸੋ ਜਿਹਨੂੰ ਪ੍ਰਵਡ ਬੁਲੇਟ ਵੀ ਕਹਿੰਦੇ ਆ ਉਹ ਵੀ ਮਿਲਦੇ ਨੇ ਤੇ ਸੱਪ ਦੀਆਂ ਕੰਜਾਂ ਸੰਧੂਰ ਤੇ ਟੂਨੇ ਟੱਪੇ ਕਰਕੇ ਤੇ ਜਿਵੇਂ ਵਾਲ ਵਟੇ ਕੇ ਰੱਖੀ ਹੋਣੀਆਂ ਓਵੇਂ ਦੇ ਤੇ ਹੋਰ ਕਈ ਤਰ੍ਹਾਂ ਦੇ ਹੋਰ ਕੰਮ ਸੀ ਜਿਹੜੇ ਆਪਣੇ ਕੋਲ ਨੂੰ ਨਹੀਂ ਦੱਸੇ ਜਾ ਸਕਦੇ ਤੇ ਉੱਥੇ ਗੁਰੂ ਖਰਬਸਾਹ ਜੀ ਦੀ ਹਜ਼ੂਰੀ ਸੀ ਹਜ਼ੂਰੀ ਦੇ ਅੰਦਰ ਇਹ ਸਭ ਕੁਝ ਹੋ ਰਿਹਾ ਸੀ ਜਿਵੇਂ ਹੁਣ ਸਾਨੂੰ ਪਤਾ ਲੱਗਿਆ ਏ ਤੇ ਉੱਥੇ ਜਿਹੜਾ ਪਹਿਲਾ ਉਹ ਕਮਰਾ ਬਣਾਇਆ ਹੋਇਆ ਸੀ ਉਹ ਪਹਿਲਾਂ ਸਾਰਾ ਕੁਝ نیچے ਕਰਦੇ ਸੀ ਇੱਕ ਸਮਾਦ ਬਣਾਈ ਹੋਈ ਸੀ ਸਾਈਡ ਤੇ ਖੰਬੇ ਪਾਸੇ ਗੁਰੂ ਘਰ ਦੇ ਨਾਲ ਹੀ ਗੁਰੂ ਘਰ ਦੀ ਬਾਉਂਡਰੀ ਦੇ ਅੰਦਰ ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਤੁਸੀਂ ਇਸ ਦੀ ਫਤਿਹਗੁਰ ਸਾਹਿਬ ਦੇ ਵਿੱਚ ਹਲਕਾ ਬਸੀ ਪਠਾਣਾ ਤੇ ਉੱਥੇ ਜੋ ਵੀ ਇਹ ਕਰਦੇ ਸੀ ਤੇ ਉੱਥੇ ਦੇ ਜਿਹੜੇ ਲੋਕਲ ਬੰਦੇ ਨੇ ਉਹਨਾਂ ਨੇ ਵੀ ਸਾਨੂੰ ਬਹੁਤ ਵਾਰ ਮਤਲਬ ਇਸ ਚੀਜ਼ਾਂ ਦੀ ਹੁਣ ਸੁਣਨ ਦੇ ਵਿੱਚ ਆਉਂਦਾ ਹੈ ਵੀ ਉਹਨਾਂ ਨੇ ਵੀ ਅੱਗੇ ਕੁਝ ਕੰਮ ਕੀਤੇ ਨੇ ਇਹਨਾਂ ਦੇ ਪੱਤੇ ਵਗੈਰੇ ਵੀ ਕਰਾਏ ਸੀ ਇਹ ਜਿਹੜਾ ਜੋ ਵੀ ਇਹ ਅੰਸ਼ਦ ਸੀ ਇਹ ਜਿਵੇਂ ਕਹਨਾਂ ਨੇ ਅਫਸਰਡ ਮਾਈਂਡਡ ਵੀ ਕਹਿ ਸਕਦੇ ਆ ਇੱਕ ਤਰ੍ਹਾਂ ਜਾਂ ਦੂਜੇ ਪਾਸੇ ਕਹਿ ਦਈਏ ਵੀ ਲੋਕਾਂ ਨੂੰ ਡਰਾਉਣ ਦੇ ਤਰੀਕੇ ਬਣਾਏ ਹੋਏ ਸੀ ਇਹਨਾਂ ਨੇ ਕਿੰਨੇ ਸਰੂਪ ਮਿਲੇ ਨੇ ਉੱਥੋਂ ਚਾਰ ਸਰੂਪ ਜਿਹੜੇ ਸਰੂਪ ਸੀ ਉਹ ਪੂਰੇ ਸਤਕਾਰ ਮਰਿਆਦਾ ਪਰ ਤਰ੍ਹਾਂ ਰੱਖੇ ਹੋਏ ਸੀ ਕਿੰਨੇ ਸੀ ਮਰਿਆਦਾ ਸੀ ਉੱਥੇ ਮਰਿਆਦਾ ਦੇਖੋ ਜੀ ਜਿੱਥੇ ਤੰਬਾਕੂ ਹੋਵੇ ਚੇਨਮਾ ਹੋਣ ਟੁੱਟੇ ਦੀਆਂ ਅ ਕਸ਼ਾਂ ਲੱਗੀਆਂ ਜਾਂਣ ਜਾਂ ਸ਼ਰਾਬ ਦੀਆਂ ਬੋਤਲਾਂ ਮਿਲਣ ਜਾਂ ਹੋਰ ਜਿਹੜੇ ਤਾੰਤ੍ਰਿਕ ਵਿਦਵਾਲੇ ਵਾਲੇ ਕੰਮ ਹੋਣ ਉੱਥੇ ਤਾਂ ਮर्यादा ਤਾਂ ਰਹਿੰਦੀ ਹੋਣੀ ਤੁਸੀਂ ਸਾਫ ਸਫਾਈ ਰੱਖੋ ਘਰ ਦੇ ਵਿੱਚ ਪਰ ਇੱਕ ਮੁਸ਼ਕ ਹੈ ਜਿਹੜੀ ਉਹ ਤਾਂ ਘਰ ਨੂੰ ਬਦਬੂ ਲਾਉਂਦੀ ਹੋ ਆ ਇੱਕ ਤਰ੍ਹਾਂ ਦੀ ਉਹ ਜੇ ਉੱਥੇ ਜਿਹੜਾ ਮਾਹੌਲ ਸੀ ਉੱਥੇ ਦੇ ਲੋਕਲ ਬੰਦੇ ਵੀ ਬਹੁਤ ਤੰਗ ਸੀ ਇਸ ਕਰਕੇ ਕਹਿੰਦੇ ਸੀ ਵੀ ਇੱਥੇ ਲਵ ਮੈਰਿਜਾਂ ਕਰਾਈਆਂ ਜਾਂਦੀਆਂ ਨੇ ਪੈਸੇ ਲੈ ਕੇ ਉਹ ਵੀ ਦੇਖਿਆ ਜਾਂਦਾ ਵੀ ਕੌਣ ਹੈ ਕੀ ਨਹੀਂ ਤੇ ਸੁਣਨ ਦੇ ਵਿੱਚ ਵੀ ਆਏ ਵੀ ਇੱਕ ਮਾਸੀ ਦਾ ਬੇਤੀ ਜੇ ਨਾਲ ਵਿਆਹ ਕਰਾ ਭਾਣ ਦੇ ਨਾਲ ਵਿਆਹ ਕਰਾਤਾ ਸੀ ਤੇ ਹੋਰ ਵੀ ਮਤਲਬ ਇਹ ਜੇ ਕੰਮ ਸੀ ਵੀ ਕਹਿੰਦੇ ਵੀ ਨੰਗਾ ਹੋ ਕੇ ਬਾਜ਼ਾਰ ਦੇ ਵਿੱਚ ਵੀ ਘੁੰਮਣ ਲੰਘ ਜਾਂਦਾ ਸੀ ਜਾਂ ਹੋਰ ਜਿਵੇਂ ਪਖੰਡ ਕਰਨੇ ਡੇਰਾਵਾਦ ਨੂੰ ਪ੍ਰਮੋਟ ਕਰਨਾ ਮਸਤਾਨ ਨੂੰ ਪ੍ਰਮੋਟ ਕਰਨਾ ਵੀ ਅਸੀਂ ਇਸ ਚਿੰਮਾ ਚੁੱਕ ਮਾ ਲਉਂਦੇ ਆ ਜਾਂ ਹੈ ਨਾ ਲੋਕਾਂ ਨੂੰ ਟਰਾਂਡ ਤੇ ਸੀ ਤੇ ਪੈਸੇ ਵੀ ਲੈਂਦੇ ਸੀ ਤੁਸੀਂ ਕੀ ਕਾਰਵਾਈ ਕੀਤੀ ਫਿਰ ਤੁਸੀਂ ਕਾਰਵਾਈ ਤਾਂ ਅਸੀਂ ਮੁੱਖ ਰੱਖਿਆ ਵੀ ਸਭ ਤੋਂ ਪਹਿਲਾਂ ਵੀ ਜਿਹੜਾ ਸਤਕਾਰ ਹੈ ਗਰਬਾਣੀ ਵੀ ਆਪਾਂ ਉਸ ਥਾਂ ਤੋਂ ਗਰਬਾਣੀ ਹੈ ਸ਼ਬਦ ਹੈ ਉਸ ਨੂੰ ਉਸ ਥਾਂ ਤੋਂ ਕੱਢ ਲੀਏ ਤੇ ਆਪਾਂ ਗੁਰੂਗ੍ਰਾਮ ਸਾਹਿਬ ਜੀ ਦੇ ਚਾਰ ਤੋਂ ਉਥੋਂ ਲੈ ਆਏ ਪੋਥੀਆਂ ਵੀ ਲੈ ਆਈ ਤੇ ਗੁਟਕਾ ਸਾਹਿਬ ਵੀ ਉਥੋਂ ਲੈ ਕੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੀ ਉਥੂ ਵੀ ਫਤਿਹਗੜ ਸਾਹਿਬ ਦੀ ਟੀਮ ਸੀ ਅ ਸਰਦਾਰ ਗਰਮੋ ਸਿੰਘ ਜੀ ਨੇ ਉਹਨਾਂ ਨੇ ਆਪ ਹੋ ਕੇ ਆ ਕਾਦੀ ਟੀਮ ਸੀ ਕਾਦੀ ਟੀਮ ਸੀ ਜਿਹੜੀ ਗੁਰਦੁਆਰਾ ਸ਼ਿਖਰਧਰ ਦਾ ਤੇ ਜਿਹੜੇ ਸਿੰਘ ਸੀ ਉੱਥੇ ਪੰਜ ਪਿਆਰੇ ਜੀ ਪੰਜ ਪਿਆਰੇ ਜੀ ਹਜ਼ੂਰੀ ਦੇ ਤੇ ਪੁਲਿਸ ਨੂੰ ਦਲਾਕਤੀ ਹੋਈ ਹਾਂ ਪੰਜ ਪੁਲਿਸ ਵੀ ਉੱਥੇ ਮੌਕੇ ਤੇ ਆਈ ਤੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਵੀ ਪਾਈ ਤੇ ਉਹ ਕਹਿੰਦੇ ਸੀ ਵੀ ਅਸੀਂ ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ ਤੇ ਉਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਗਈ